ਮੈਂ ਗੇਟ ਹੀ ਬੰਦ ਕਰਨ ਲੱਗੀ ਸੀਗੀ, ਇੱਕ ਮੁੰਡਾ ਭੱਜ ਕੇ ਆਇਆ, ਫਟਾਫਟ ਮੇਰੀਆਂ ਵਾਲੀਆਂ ਖਿੱਚ ਕੇ ਲੈ ਗਿਆ।
ਨਹੀਂ, ਉਹ ਬੰਦਾ ਫੜ ਲਿਆ ਤੇ ਤੇ ਕੀ ਕ- ਤੇ ਸਾਰਾ ਖੜੇ ਹੋਏ ਬ- ਬੰਦੇ ਹੋਏ। ਕਾਰਵਾਈ ਕਰੋ ਯਾਰ, ਬਹੁਤ ਮਾੜਾ ਹਾਲ ਹੋ ਰਿਹਾ RAJPURA 'ਚ। ਇਹ ਤੁਸੀਂ ਇੱਕ ਤੁਸੀਂ ਇਹ ਦੇਖੋ ਵੀ ਇੱਕ ਮੁਹੱਲੇ 'ਚ ਚਾਰ ਪੰਜ ਵਾਰਦਾਤਾਂ ਹੋ ਗਈਆਂ ਇੱਕ ਮੁਹੱਲੇ 'ਚ, ਤੇ ਆਪਾਂ ਇੱਕ ਮਤਲਬ ਕਿ ਇੱਥੇ ਅਹ, ਮੇਰੇ ਹਿਸਾਬ ਨਾਲ ਪੱਚੀ ਘਰਾਂ 'ਚ ਪੰਜ ਘਰਾਂ 'ਚ ਵਾਰਦਾਤ ਹੋ ਗਈ ਹੈ। ਤਾਂ ਤੁਸੀਂ ਇਹ ਦੇਖੋ ਰਾਜਪੁਰੇ 'ਚ ਕਿੰਨੀਆਂ ਕੁ ਵਾਰਦਾਤਾਂ ਹੋ ਗਈਆਂ ਜਿਹੜੇ ਵੀ ਲੋਕ ਅਹ, ਉਹ ਹੀ ਨਹੀਂ ਕਰ ਰਹੇ। ਇਹਨਾਂ ਨੂੰ ਵਿਸ਼ਵਾਸ ਹੀ ਨਹੀਂ ਹੈ ਨਾ ਪੁਲਿਸ ਤੇ ਨਾ ਸਰਕਾਰ ਤੇ। ਮੈਂ ਲੋਕਾਂ ਨੂੰ ਅਪੀਲ ਕਰੂੰਗਾ ਤੁਹਾਡੇ ਰਾਹੀਂ, ਯਾਰ ਇਕੱਠੇ ਹੋਵੋ, ਧਰਨਾ ਦਿਓ, ਤਾਂ ਇਹਨਾਂ ਦਾ ਦਿਮਾਗ ਜਾ ਕੇ ਸੈੱਟ ਹੋਏਗਾ ਸਰਕਾਰਾਂ ਦਾ, ਐਮਐਲਏ ਦਾ। ਨਹੀਂ ਤਾਂ ਕੁਝ ਨਹੀਂ ਹੋਣ ਲੱਗਾ। ਜਦ ਤੱਕ ਦੇਖੋ ਕੱਲਾ ਲੀਡਰ ਵੀ ਕੁਝ ਨਹੀਂ ਕਰ ਸਕਦਾ, ਕੋਈ ਪੋਲੀਟੀਕਲ ਬੰਦਾ ਕੁਝ ਨਹੀਂ ਕਰ ਸਕਦਾ। ਜਦ ਤੱਕ ਤੁਸੀਂ ਰਾਜਪੁਰੇ ਦੇ ਆਮ ਲੋਕ ਸਾਥ ਨਹੀਂ ਦੇਣਗੇ, ਧਰਨੇ ਨਹੀਂ ਦੇਣਗੇ, ਉਹਨਾਂ ਦਾ ਕੁਝ ਨਹੀਂ ਹੋਣਾ। ਮੈਂ ਤੁਹਾਡੇ ਰਾਹੀਂ ਕਹਿੰਦਾ ਵੀ ਇੱਕ ਆਵਾਜ਼ ਚੱਕਿਆ ਕਰੋ, ਡਰਿਆ ਨਾ ਕਰੋ, ਆਓ ਉੱਥੇ ਧਰਨੇ ਦਿਓ ਸੜਕਾਂ ਤੇ ਆ ਕੇ। ਤੇ ਬਹੁਤ ਸਥਿਤੀ ਖਰਾਬ ਹੈ, ਮੈਂ ਕਹਿ ਸਕਦਾ ਵੀ ਬੁਰੇ ਹਾਲਾਤ ਨੇ RAJPURA 'ਚ। RAJPURA 'ਚ ਤਾਂ ਲੋਕ ਇਹ ਸੋਚਣ ਲੱਗ ਗਏ ਵੀ ਅਸੀਂ ਘਰੋਂ ਹੀ ਨਾ ਬਾਹਰ ਨਿਕਲੀਏ, ਅਸੀਂ ਸੇਫ ਰਹੀਏ, ਜਾਂ ਅਸੀਂ RAJPURA ਛੱਡ ਕੇ ਕਿਸੇ ਹੋਰ ਸ਼ਹਿਰ 'ਚ ਜਾਂ ਹੋਰ ਕੋਈ ਸਟੇਟ 'ਚ। ਇਹ ਲੋਕਾਂ ਦੀ ਸੋਚ ਬਣ ਗਈ ਹੈ। ਕੁਝ ਵੀ ਨਹੀਂ ਆਂਦਾ ਤੇ ਸਿਰਫ ਇਹ ਸਰਕਾਰ ਲੁੱਟਣ ਤੇ ਤੇ ਕੁੱਟਣ ਤੇ ਲੱਗੀ ਹੋਈ ਹੈ। ਮੈਂ ਇਹ ਕਹਿ ਸਕਦਾ ਵੀ punjab sarkar ਬਿਲਕੁਲ ਫੇਲ ਹੋ ਚੁੱਕੀ ਹੈ। ਇਹਨਾਂ ਨੂੰ ਸਿਰਫ ਡਰਾਮੇ ਤੋਂ ਇਲਾਵਾ ਕੀ ਕਰ ਰਹੀ ਹੈ? ਮੈਂ ਐਮਐਲਏ ਨੂੰ, ਐਮਐਲਏ ਸਾਹਿਬ ਨੂੰ ਕਹਿਣਾ ਚਾਹੁੰਦਾ, ਥੋੜਾ ਇੱਥੇ ਧਿਆਨ ਦਿਓ, ਬਹੁਤ ਪੈਸੇ ਕਮਾ ਲਏ ਤੁਸੀਂ, ਠੀਕ ਹੈ ਗੱਲ ਨਹੀਂ, ਉਹ ਥੋੜਾ ਜਿਹਾ RAJPURA ਦੀ ਜਨਤਾ ਦਾ ਖਿਆਲ ਦਿਓ ਤੇ ਜਲਦ ਤੋਂ ਜਲਦ ਚੋਰ ਫੜੋ ਤੇ ਜਿਹੜੇ ਆ ਸ਼ੀਸ਼ੇ ਹੋ ਗਏ ਇੱਥੇ ਬਦਮਾਸ਼ੀ ਬੰਦ ਕਰਾਓ। ਰੋਜ਼ ਇੱਥੇ ਬਦਮਾਸ਼ੀ ਹੋ ਰਹੀ ਹੈ। ਤੁਸੀਂ ਥੋੜੇ ਦਿਨ ਪਹਿਲਾਂ ਇੱਥੇ ਇੱਕ ਬੱਚੇ ਨੂੰ ਅਹ ਉੱਥੇ ਕੁੱਟਿਆ ਇਹਨਾਂ ਨੇ, ਚਲੋ ਉਹਨਾਂ ਨੇ ਫੜ ਲਏ। ਕੀ ਹੋ ਰਿਹਾ RAJPURA 'ਚ? ਬਹੁਤ ਨਲਾਇਕੀ ਹੈ, ਇਹ ਇਹਦੇ ਉੱਤੇ ਖਿਆਲ ਕਰਨਾ ਚਾਹੀਦਾ। ਨਹੀਂ ਤਾਂ ਮੈਂ ਅਹ, ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦਾ ਵੀ ਅਸੀਂ ਅਗਰ ਤੁਸੀਂ ਇਹ ਚ- ਪੰਜ ਚਾਰ ਦਿਨਾਂ 'ਚ ਬੰਦੇ ਨਾ ਫੜੇ ਤਾਂ ਅਸੀਂ ਟਾਹਲੀ ਵਾਲੇ ਚੌਕ ਭਾਰਤੀ ਜਨਤਾ ਪਾਰਟੀ ਧਰਨਾ ਦਊਗੀ।
ਕੰਪਲੇਂਟ ਮੈਂ ਆਇਆ ਮੌਕੇ ਤੇ, ਕੰਪਲੇਂਟ ਲੈ ਕੇ ਕਾਰਵਾਈ ਕਰ ਦਿੰਦੇ, ਜੋ ਬਣਦੀ ਹੈ ਕਾਰਵਾਈ ਕਰ।
ਸਾਢੇ ਬਾਰਾਂ ਵਜੇ ਦਾ ਟਾਈਮ ਸੀਗਾ, ਮੈਂ ਗੇਟ ਹੀ ਬੰਦ ਕਰਨ ਲੱਗੀ ਸੀਗੀ, ਇੱਕ ਮੁੰਡਾ ਭੱਜ ਕੇ ਆਇਆ, ਫਟਾਫਟ ਮੇਰੀਆਂ ਵਾਲੀਆਂ ਖਿੱਚ ਕੇ ਲੈ ਗਿਆ। ਦੂਜਾ ਮੁੰਡਾ ਦੂਰ ਖੜਾ ਸੀਗਾ, ਉਹ ਬਾਈਕ ਤੇ ਆਇਆ, ਫਟਾਫਟ ਉਹਨੂੰ ਬਿਠਾ ਕੇ ਲੈ ਗਿਆ।
ਕਿੰਨੇ ਟਾਂਕੇ ਲੱਗੇ ਆਪਾਂ ਨੂੰ?
ਚਾਰ ਚਾਰ ਲੱਗੇ ਦੋਵਾਂ ਪਾਸੇ।
ਤੇ ਕਿੰਨੇ ਵਜੇ ਦੀ ਟਾਈਮਿੰਗ ਸੀਗੀ?
ਸਾਢੇ ਬਾਰਾਂ ਦੁਪਹਿਰ ਦਾ।
ਦੁਪਹਿਰ ਦੇ ਟਾਈਮ। ਕੋਈ ਸੀਸੀਟੀਵੀ ਫੁਟੇਜ ਵੀ ਤੁਹਾ- ਤੁਹਾਡੇ ਕੋਲ ਆਈ ਹੈ ਇਹਦੀ?
ਹਾਂਜੀ। ਹਾਂਜੀ, ਆਏਗੀ।
ਕੀ ਪੁਲਿਸ ਨੂੰ ਦਿੱਤੀ ਹੈ ਤੁਸੀਂ ਕਾਰਵਾਈ ਕਰਨ ਵਾਸਤੇ ਕੁਝ?
ਦੇ- ਗਏ ਸੀਗੇ ਪੁਲਿਸ ਨੂੰ, ਰਿਪੋਰਟ ਲਿਖਾ ਕੇ, ਕੋਈ ਐਕਸ਼ਨ ਹੀ ਨਹੀਂ ਲਿੱਤਾ ਉਹਨਾਂ ਨੇ।
ਕਿਆ ਆਸ਼ਵਾਸਨ ਦਿੱਤਾ ਉਹਨਾਂ ਨੇ ਤੁਹਾਨੂੰ?
ਪਤਾ ਨਹੀਂ, ਮੁੰਡਾ ਗਿਆ ਸੀਗਾ ਮੇਰਾ ਉੱਪਰ, ਮੈਂ ਤਾਂ ਥੱਲੇ ਬੈਠ ਗਈ, ਪੌੜੀਆਂ ਨਹੀਂ ਚੜ੍ਹ ਸਕਦੀ ਮੈਂ।
ਕਿਵੇਂ ਕਿਵੇਂ ਖਿੱਚਿਆ ਨੇ? ਤੁਹਾਡੇ ਅੰਦਰ ਆਈ ਆ ਕੇ?
ਹਾਂਜੀ, ਗੇਟ ਦੇ ਨਾਲ ਹੀ ਫਟਾਫਟ ਇਵੇਂ ਖਿੱਚ ਕੇ ਭੱਜਣ ਦੀ ਕੀਤੀ ਇਸ, ਮੇਰੇ ਦੋਨੋਂ ਕੰਨ ਚੀਰੇ ਗਏ।
ਇਹ ਦੇਖੋ ਕੰਨ ਦੇਖੋ। ਕਿਆ ਯਾਰ ਬਜ਼ੁਰਗ, ਕੀ ਹੋ ਰਿਹਾ ਯਾਰ, ਕਿਆ ਸਮਝ ਨਹੀਂ ਆ ਰਹੀ। ਉਹੀ ਤੇ ਉਹੀ ਸੀਨ ਹੋ ਰਿਹਾ। ਦੇਖੋ ਕੰਨ ਦੇਖੋ, ਦੋਵੇਂ ਵਾਲੇ ਖਿੱਚ ਗਏ।
ਹਾਂਜੀ।
ਤੁਸੀਂ ਮੇਰੇ ਕੋਲ ਦੱਸੋ ਤਾਂ।
ਬਸ ਮੈਂ ਆਪ ਹੀ ਪਰ ਸ਼ੂਗਰ ਕਰਕੇ ਨਾ ਮੈਂ ਆਪ ਹੀ ਬਿਮਾਰ ਪੈ ਗਈ ਹੂੰ।
ਮੇਰੇ ਕੋਲ ਤਾਂ ਇੱਥੇ ਆਇਆ ਹੁਣ ਪਤਾ ਲੱਗਾ। ਸ਼ੀਸ਼ੇ ਦਿਖਾਓ ਜੀ, ਸ਼ੀਸ਼ੇ ਤੋੜ ਕੇ ਸਾਰੇ ਕਾਰਾਂ ਦੇ, ਇੰਨੀ ਬਦਮਾਸ਼ੀ।
ਆ ਸਾਹਮਣੇ ਦੇਖੋ ਜੀ, ਉਹ ਪਿਆ।
ਹੋਰ ਗੱਡੀ ਰਹਿ ਗਈ ਕੋਈ ਮੂਵੀ ਲੈਣ ਵਾਲੀ?
ਯਾਰ ਕਰੋ ਕੁਛ, ਕੀ ਹੋ ਰਿਹਾ? ਨਹੀਂ, ਉਹ ਬੰਦਾ ਫੜ ਲਿਆ ਤੇ ਤੇ ਕੀ ਕਰ- ਤੇ ਸਾਰਾ ਖੜੇ ਹੋਏ ਬ- ਬੰਦੇ ਹੋਏ ਪਏ। ਹਾਂ ਹਾਂ, ਕਾਰਵਾਈ ਕਰੋ ਯਾਰ, ਬਹੁਤ ਮਾੜਾ ਹਾਲ ਹੋ ਰਿਹਾ RAJPURA ਚ। ਹਾਂ ਹਾਂ, ਦਿਓ ਚ ਪਰਚਾ ਦਿਓ ਇਹਨਾਂ ਤੇ। ਇਹ ਤੇ ਸਾਡੀ ਮਾਤਾ ਖੜੀ ਦੀ ਕੋ ਚੋ ਕੋ- ਖਿੱਚ ਕੇ ਲੈ ਗਏ ਵਾਲੀਆ, ਕੰਨ ਕੰਨ ਸਾਰਾ ਫਾੜਤਾ ਉਹਦਾ। ਇਹ ਦੇਖੋ, ਪਰਸੋਂ ਘਰ ਦੇ ਬਿਲਕੁਲ ਬਾਹਰ, ਪਰਸੋਂ ਦੀ ਗੱਲ ਹੈ। ਗੇਟ ਦੇ ਅੰਦਰ ਵੜ ਕੇ ਦੇ- ਦੇਖ ਲਓ ਕਿੰਨਾ ਹੌਸਲਾ ਹੋਇਆ ਪਿਆ ਚੋਰਾਂ ਦਾ। ਹਾਂ, ਹੁਣੀ ਭੇਜੋ ਇੱਥੇ ਬੰਦੇ ਦੇ ਭੇਜੋ ਨਾ ਤੁਸੀਂ। ਦੇਖੋ, ਪਰਸੋਂ ਹੀ ਮੇਰੇ ਕੰਨ ਛਿੱਲਿਆ ਪਿਆ ਸਾਰਾ।
ਦੋਨਾਂ ਕੰਨਾਂ ਦੇ?
ਹਾਂ, ਸਾਰਾ ਕੰਨ ਛਿੱਲ ਗਿਆ। ਦੱਸੋ, ਪਰਸੋਂ ਮੈਨੂੰ ਦੱਸਿਆ ਨਹੀਂ ਤੁਸੀਂ ਇਹਨਾਂ ਨੇ। ਕਿਆ ਹੋਈ ਜਾਂਦਾ ਯਾਰ RAJPURA, ਡਕੈਤੀ ਹੋ ਰਹੀ ਹੈ। ਮੈਂ ਪਰਸੋਂ ਡਕੈਤੀ ਹੋ ਗਈ ਉੱਤੇ, ਮੋਬਾਈਲ ਖੋ ਗਏ। ਹੂੰ ਉਹ ਨਹੀਂ ਨਹੀਂ ਕਰੋ ਯਾਰ, ਫਿਰ ਉਹੀ ਪਹਿਲਾਂ ਵਧੀਆ ਚੱਲ ਰਿਹਾ ਸੀਗਾ, ਹੁਣ ਫਿਰ ਮਾਹੌਲ ਖਰਾਬ ਹੋ। ਜਦੋਂ ਅਸੀਂ ਧਰਨਾ ਲਾਇਆ ਉਸ ਟਾਈਮ ਤਾਂ ਠੀਕ ਹੋ ਗਿਆ ਸੀਗਾ, ਤਾਂ ਹੁਣ ਫਿਰ ਦੁਬਾਰਾ ਉਹੀ ਦਸ ਵੀਹ ਦਿਨਾਂ ਤੋਂ ਫਿਰ ਦੁਬਾਰਾ ਉਹੀ ਚੱਲ ਗਿਆ ਯਾਰ। ਹਾਂ ਹਾਂ, ਆਓ ਸਾਰੇ ਆਓ ਨਾ।
ਹਾਂਜੀ ਸਰ, ਤੁਸੀਂ ਕਹਿ ਰਹੇ ਚੋਰੀ ਚੈਨ?
ਹਾਂਜੀ, ਦੋ ਮਹੀਨੇ ਪਹਿਲੇ ਸਨੈਚਰ ਮੋਟਰਸਾਈਕਲ ਤੇ ਆਏ, ਗਲੇ ਚੋਂ ਚੈਨ ਖਿੱਚੀ ਔਰ ਪਚਰੰਗੇ ਚੌਕ ਕੋਲ।
ਸ਼ਿਕਾਇਤ ਦਰਜ ਕਰਾਈ ਸੀ?
ਨਹੀਂ ਜੀ, ਸ਼ਿਕਾਇਤ ਨਹੀਂ ਕਰਾਈ।
ਸ਼ਿਕਾਇਤ ਦਰਜ
ਰਾਤ ਦਾ ਟਾਈਮ ਸੀ, ਅੰਧੇਰਾ, ਲਾਈਟ ਸੀਗੀ ਨਹੀਂ।
ਸ਼ਿਕਾਇਤ ਕਿਉਂ ਦਰਜ ਨਹੀਂ ਕਰਾਈ ਆਪਾਂ?
ਗਏ ਨਹੀਂ ਜੀ ਰਾਤ ਨੂੰ।
ਚਲੋ ਆਪਣੀ
ਕਾਰਵਾਈ ਹੁੰਦੀ ਨਹੀਂ, ਅਗਲੇ ਵੀ ਕਿਆ ਕਰਨ, ਇਹਨਾਂ ਨੂੰ ਪਤਾ ਹੈ। ਕਿੰਨੇ ਕਦੋਂ ਦੀ ਗੱਲ ਹੈ?
ਦੋ ਮਹੀਨੇ ਪਹਿਲੇ।
ਦੋ ਮਹੀਨੇ ਪਹਿਲਾਂ ਦੀ।
ਹਾਂਜੀ।
ਕਿੰਨੇ ਤੋਲੇ ਦੀ ਚੈਨ ਹੈ?
ਸਵਾ ਤੋਲੇ ਦੀ।
ਸਵਾ ਤੋਲੇ। ਇਹ ਤੁਸੀਂ ਇੱਕ ਤੁਸੀਂ ਇਹ ਦੇਖੋ ਵੀ ਇੱਕ ਮੁਹੱਲੇ 'ਚ ਚਾਰ ਪੰਜ ਵਾਰਦਾਤਾਂ ਹੋ ਗਈਆਂ ਇੱਕ ਮੁਹੱਲੇ 'ਚ, ਤੇ ਆਪਾਂ ਇੱਕ ਮਤਲਬ ਕਿ ਇੱਥੇ ਮੇਰੇ ਹਿਸਾਬ ਨਾਲ ਪੱਚੀ ਘਰਾਂ 'ਚ ਪੰਜ ਘਰਾਂ 'ਚ ਵਾਰਦਾਤ ਹੋ ਗਈ ਹੈ। ਤਾਂ ਤੁਸੀਂ ਇਹ ਦੇਖੋ ਰਾਜਪੁਰੇ 'ਚ ਕਿੰਨੀਆਂ ਕੁ ਵਾਰਦਾਤਾਂ ਹੋ ਗਈਆਂ ਜਿਹੜੇ ਵੀ ਲੋਕ ਅਹ, ਉਹ ਹੀ ਨਹੀਂ ਕਰ ਰਹੇ। ਇਹਨਾਂ ਨੂੰ ਵਿਸ਼ਵਾਸ ਹੀ ਨਹੀਂ ਹੈ ਨਾ ਪੁਲਿਸ ਤੇ ਨਾ ਸਰਕਾਰ ਤੇ ਵੀ ਅਸੀਂ ਕੋਈ ਦਰਖਾਸਤ ਦਿਆਂਗੇ, ਬੰਦੇ ਫੜੇ ਜਾਣਗੇ। ਇੰਨਾ ਕੁ ਮਾੜਾ ਹਾਲ ਹੋਇਆ ਪਿਆ। ਤੇ ਮੈਂ ਹੁਣ ਤੁਹਾਨੂੰ ਦੱਸਣਾ ਚਾਹੁੰਦਾ ਵੀ ਚਾਰ ਵਾਰੀ ਪੁਲਿਸ ਨੂੰ ਇਹਦੇ ਚੌਂਕੀ ਚਾਰ ਨੂੰ ਫੋਨ ਕਰ ਲਿਆ, ਆ ਹੁਣ ਹੀ ਆ ਰਹੇ, ਹੁਣ ਹੀ ਆ ਰਹੇ, ਇਹ ਹੁਣ ਆ ਰਹੇ ਨੇ। ਦੋ- ਦੋ ਘੰਟੇ ਹੋ ਗਏ। ਇਹ ਦੱਸ ਰਹੇ ਨੇ ਅਸੀਂ ਰਾਤ ਨੂੰ ਵੀ ਫੋਨ ਕਰਿਆ। ਕੀ ਹਾਲ ਹੋ ਰਿਹਾ? ਹੁਣ ਆ ਰਹੀ ਹੈ ਮੇਰੇ ਘਰ, ਅਹ, ਆ ਗਏ, ਹੁਣ ਆਏ ਨੇ। ਤੇ ਕੀ ਚੱਲ ਰਿਹਾ RAJPURA 'ਚ, ਸਮਝ ਹੀ ਨਹੀਂ ਆ ਰਹੀ। ਮੈਂ ਲੋਕਾਂ ਨੂੰ ਅਪੀਲ ਕਰੂੰਗਾ ਤੁਹਾਡੇ ਰਾਹੀਂ, ਯਾਰ ਇਕੱਠੇ ਹੋਵੋ, ਧਰਨਾ ਦਿਓ, ਤਾਂ ਇਹਨਾਂ ਦਾ ਦਿਮਾਗ ਜਾ ਕੇ ਸੈੱਟ ਹੋਏਗਾ ਸਰਕਾਰਾਂ ਦਾ, ਐਮਐਲਏ ਦਾ। ਨਹੀਂ ਤਾਂ ਕੁਝ ਨਹੀਂ ਹੋਣ ਲੱਗਾ। ਜਦ ਤੱਕ ਦੇਖੋ ਕੱਲਾ ਲੀਡਰ ਵੀ ਕੁਝ ਨਹੀਂ ਕਰ ਸਕਦਾ, ਕੋਈ ਪੋਲੀਟੀਕਲ ਬੰਦਾ ਕੁਝ ਨਹੀਂ ਕਰ ਸਕਦਾ, ਜਦ ਤੱਕ ਤੁਸੀਂ ਰਾਜਪੁਰੇ ਦੇ ਆਮ ਲੋਕ ਸਾਥ ਨਹੀਂ ਦੇਣਗੇ, ਧਰਨੇ ਨਹੀਂ ਦੇਣਗੇ, ਉਹਨਾਂ ਦਾ ਕੁਝ ਨਹੀਂ ਹੋਣਾ। ਮੈਂ ਤੁਹਾਡੇ ਰਾਹੀਂ ਕਹਿੰਦਾ ਵੀ ਤੇ ਇੱਕ ਆਵਾਜ਼ ਚੱਕਿਆ ਕਰੋ, ਡਰਿਆ ਨਾ ਕਰੋ, ਆਓ ਉੱਥੇ ਧਰਨੇ ਦਿਓ ਸੜਕਾਂ ਤੇ ਆ ਕੇ।
ਜਿਹੜਾ ਇਹ ਸਾਰਾ ਮਾਹੌਲ ਹੋਇਆ, ਸ਼ੀਸ਼ੇ ਟੁੱਟੇ, ਵਾਲੀਆਂ ਖੋਈ ਗਈਆਂ ਜੀ, ਇਹ ਕਿਆ ਕਹਿਣਾ?
ਦੇਖੋ ਸੰਦੀਪ ਜੀ, ਮੈਂ ਇਹ ਕਹਿ ਸਕਦਾ ਪੰਜਾਬ ਵਿੱਚ ਲਾ ਐਂਡ ਆਰਡਰ ਦੀ ਸਥਿਤੀ ਤਾਂ ਬਿਲਕੁਲ ਖਤਮ ਹੋ ਚੁੱਕੀ ਹੈ, ਪਰ ਸਭ ਤੋਂ ਜਿਹੜਾ ਬੁਰਾ ਹਾਲ ਹੈ ਉਹ RAJPURA ਵਿੱਚ ਹੈਗਾ। ਤੁਸੀਂ ਰੋਜ਼ ਕੋਈ ਨਾ ਕੋਈ ਇਹੋ ਜਿਹਾ ਕਾਂਡ ਹੋ ਰਿਹਾ ਹੈ ਵੀ ਚੋਰੀ ਦੀ ਵਾਰਦਾਤ, ਡਕੈਤੀ, ਚੋਰੀ ਨਹੀਂ ਡਕੈਤੀਆਂ ਹੋ ਰਹੀਆਂ। ਤੇ ਤੁਸੀਂ ਇਹ ਦੇਖੋ, ਮੇਰੇ ਨਾਲ ਮਾਤਾ ਖੜੇ ਨੇ, ਇਹਨਾਂ ਦੇ ਘਰ ਆ ਕੇ ਹੀ ਅੰਦਰ ਆ ਕੇ ਵਾਲੀਆਂ ਖੋਹ ਕੇ ਲੈ ਗਏ ਨੇ। ਇਹ ਦੇਖ ਲਓ, ਇਹਨਾਂ ਦਾ ਕੰਮ ਦੇਖੋ। ਤੇ ਕੱਲ ਰਾਤ ਨੂੰ ਆ ਕੇ ਸੇ- ਸਾਡੇ ਦਫ਼ਤਰ ਦੇ ਪਿੱਛੇ ਬਿਲਕੁਲ ਏਰੀਆ ਪੈਂਦਾ, ਵਾਰਡ ਨੰਬਰ ਤੇਰਾਂ, ਤੇ ਇਹਦੇ ਚ ਕੱਲ ਛੇ ਸੱਤ ਕਾਰਾਂ ਦੇ ਸ਼ੀਸ਼ੇ ਤੋੜ ਗਏ ਆ ਤੇ ਬਹੁਤ ਸਥਿਤੀ ਖਰਾਬ ਹੈ। ਮੈਂ ਕਹਿ ਸਕਦਾ ਵੀ ਬੁਰੇ ਹਾਲਾਤ ਨੇ RAJPURA 'ਚ। RAJPURA 'ਚ ਤਾਂ ਲੋਕ ਇਹ ਸੋਚਣ ਲੱਗ ਗਏ ਵੀ ਅਸੀਂ ਘਰੋਂ ਹੀ ਨਾ ਬਾਹਰ ਨਿਕਲੀਏ, ਅਸੀਂ ਸੇਫ ਰਹੀਏ ਜਾਂ ਅਸੀਂ RAJPURA ਛੱਡ ਕੇ ਕਿਸੇ ਹੋਰ ਸ਼ਹਿਰ 'ਚ ਜਾਂ ਹੋਰ ਕੋਈ ਸਟੇਟ 'ਚ, ਇਹ ਲੋਕਾਂ ਦੀ ਸੋਚ ਬਣ ਗਈ ਹੈ। ਤੇ ਮੈਂ ਇਹ ਵੀ ਕਹਿ ਸਕਦਾ ਵੀ ਜਿੰਨੇ ਵੀ ਅਹ, ਆਪਣਾ ਮਹਿਕਮੇ ਨੇ, ਸਰਕਾਰੀ ਮਹਿਕਮੇ ਨੇ, ਸਾਡੇ ਐਮਐਲਏ ਸਾਹਿਬ ਨੇ ਠੇਕੇ ਤੇ ਦਿੱਤੇ ਹੋਏ ਨੇ, ਸਾਰੇ ਹੀ ਸਾਰੇ ਮਹਿਕਮੇ ਇਹਨਾਂ ਨੇ ਠੇਕੇ ਤੇ ਦਿੱਤੇ ਹੋਏ ਨੇ। ਤੇ ਹੁਣ ਜਦੋਂ ਇੱਕ ਐਮਐਲਏ ਤੇ ਚੀਜ਼ਾਂ ਕਰਨ ਲੱਗ ਗਈ ਤਾਂ ਕਿੱਥੇ ਇੱਥੇ ਹੋਏਗਾ ਸਿਸਟਮ ਹੋਏਗਾ? ਤੇ ਮੈਂ ਤੁਹਾਡੇ ਰਾਹੀਂ ਸਰਕਾਰ ਨੂੰ, punjab sarkar ਨੂੰ, punjab police ਨੂੰ ਤੇ ਖਾਸ ਤੌਰ ਤੇ RAJPURA police ਨੂੰ ਚੇਤਾਵਨੀ ਦੇਣਾ ਚਾਹੁੰਦਾ ਵੀ ਵੱਧ ਥੋੜੇ ਦਿਨ ਪਹਿਲਾਂ ਹੀ ਦੇਖ ਲਓ ਤੁਸੀਂ, ਤੀਹ ਲੱਖ ਦੀ ਡਕੈਤੀ ਹੋਈ ਹੈ, ਚੋਰੀ ਨਹੀਂ ਹੋਈ, ਉਹ ਖੋਹ ਕੇ ਲੈ ਕੇ ਮੋਬਾਈਲ ਤੇ ਕੈਸ਼, ਮੋਬਾਈਲ ਤੇ ਕੈਸ਼ ਲੈ ਗਏ ਤੇ ਅੱਜ ਤੱਕ ਵੀ ਕੋਈ ਬੰਦੇ ਨਹੀਂ ਫੜੇ ਗਏ। ਮੈਂ ਸਰਕਾਰ ਨੂੰ ਤੇ punjab police ਨੂੰ, RAJPURA ਪੁ- police ਨੂੰ ਕਹਿਣਾ ਚਾਹੁੰਦਾ ਵੀ ਵੱਧ ਜਲਦ ਤੋਂ ਜਲਦ ਬੰਦੇ ਫੜੋ, ਨਹੀਂ ਤਾਂ ਅਸੀਂ ਬਹੁਤ ਅਹ, ਜਲਦ ਅਸੀਂ ਟਾਹਲੀ ਵਾਲੇ ਚੌਕ ਤੇ ਧਰਨਾ ਦੇਵਾਂਗੇ। ਪਹਿਲਾਂ ਵੀ ਧਰਨਾ ਦਿੱਤਾ ਸੀਗਾ, ਮਾਹੌਲ ਬਿਲਕੁਲ ਠੀਕ ਹੋ ਗਿਆ ਸੀਗਾ, ਅੱਜ ਹੁਣ ਫਿਰ ਮਹੀਨੇ ਤੋਂ ਫਿਰ ਖਰਾਬ ਹੋਣ ਲੱਗ ਗਿਆ। ਵੀ ਜਲਦੀ ਤੋਂ ਜਲਦੀ ਇਹਦੀ ਅਹ, ਕਾਰਵਾਈ ਵੀ ਕਰੋ ਤੇ ਬੰਦੇ ਵੀ ਫੜੋ, ਨਹੀਂ ਤਾਂ ਅਸੀਂ ਫਿਰ ਅਹ, ਧਰਨਾ ਦਿਆਂਗੇ ਤੇ ਸੜਕਾਂ ਜਾਮ ਕਰਾਂਗੇ।
ਸਾਰਾ ਮੁਹੱਲੇ ਨਿਵਾਸੀ ਖੜੇ ਆ ਇੱਥੇ ਸਾਡੇ ਦਫ਼ਤਰ ਦੇ ਬਿਲਕੁਲ ਬੈਕ ਸਾਈਡ ਹੀ ਵਾਰਡ ਨੰਬਰ ਤੇਰਾਂ ਚ ਵੀ ਇੱਥੇ ਆ ਕੇ ਰਾਤ ਨੂੰ ਸਵੇ- ਸਵੇਰੇ ਤਿੰਨ ਵਜੇ ਕ- ਕਈ ਗੱਡੀਆਂ ਦੇ ਸ਼ੀਸ਼ੇ ਤੋੜ ਕੇ ਗਏ ਨੇ। ਤੇ ਮੈਂ ਕਹਿ ਸਕਦਾ ਵੀ ਸਰਕਾਰ ਬਿਲਕੁਲ ਫੇਲ ਹੋ ਫੇਲ ਹੋ ਚੁੱਕੀ ਹੈ, ਰਾਜ- ਅਹ ਆਪਣਾ punjab sarkar ਬਿਲਕੁਲ ਫੇਲ ਹੋ ਚੁੱਕੀ ਹੈ। ਇਹਨਾਂ ਨੂੰ ਸਿਰਫ ਡਰਾਮੇ ਤੋਂ ਇਲਾਵਾ ਕੁਝ ਵੀ ਨਹੀਂ ਆਉਂਦਾ ਤੇ ਸਿਰਫ ਇਹ ਸਰਕਾਰ ਲੁੱਟਣ ਤੇ ਤੇ ਕੁੱਟਣ ਤੇ ਲੱਗੀ ਹੋਈ ਹੈ। ਤੇ ਥੋੜੇ ਦਿਨ ਪਹਿਲਾਂ ਹੀ ਮੈਂ ਕਹਿ ਸਕਦਾ ਪੰਜਾਬ ਦੀ ਸਥਿਤੀ ਤਾਂ ਖਰਾਬ ਹੈ ਹੀ ਹੈ, ਪਰ RAJPURA 'ਚ ਪੰਜਾਬ ਦੇ ਸਭ ਤੋਂ ਵੱਧ ਸਥਿਤੀ ਖਰਾਬ ਹੈ। ਤੇ ਇਹ ਜਿਹੜੇ ਆ ਅੱਜ ਰਾਜਪੁਰੇ 'ਚ ਮੈਂ ਕਹਿ ਸਕਦਾ ਸਾਰੇ ਮਹਿਕਮੇ, ਜਿੰਨੇ ਵੀ ਸਰਕਾਰੀ ਮਹਿਕਮੇ ਨੇ ਜਾਂ ਥਾਣੇ ਨੇ ਜਾਂ ਤਹਿਸੀਲਾਂ ਨੇ ਜਾਂ ਕੁਛ ਹੈ, ਕੋਈ ਵੀ ਮਹਿਕਮੇ ਨੇ, ਸਾਰੇ ਐਮਐਲਏ ਨੇ ਠੇਕੇ ਤੇ ਦਿੱਤੇ ਹੋਏ ਆ ਇੱਥੇ। ਤੇ ਥੋੜੇ ਦਿਨ ਪਹਿਲਾਂ ਹੀ ਥੋੜੇ ਦਿਨ ਪਹਿਲਾਂ ਇੱਥੋਂ ਇੱਕ ਚੋਰੀ ਨਹੀਂ ਹੋਈ, ਮੋਬਾਈਲ ਪਲੱਸ ਕੈਸ਼, ਚੋਰੀ ਨਹੀਂ ਡਕੈਤੀ ਹੋਈ ਹੈ ਚਾਰ ਦਿਨ ਪਹਿਲਾਂ। ਚਲੋ ਅਸੀਂ ਬੋਲੇ ਨਹੀਂ ਵੀ ਤੁਸੀਂ ਅਜੇ ਪ੍ਰੈਸ ਵੀ ਕਹਿ ਰਹੇ ਸੀ, police ਕਹਿ ਰਹੀ ਸੀਗੀ ਵੀ ਅਸੀਂ ਬਸ ਜੀ, ਮੇਰੀ ਐਸਐਚਓ ਨਾਲ ਖੁਦ ਗੱਲ ਹੋਈ ਹੈ ਵੀ ਅਸੀਂ ਦੋ ਦਿਨਾਂ 'ਚ ਜੀ ਬਸ ਰਿਜ਼ਲਟ ਦੇ ਦਾਂਗੇ, ਤੇ ਅੱਜ ਤੱਕ ਉਹਦਾ ਵੀ ਚੋਰੀ ਦਾ ਕੋਈ ਡਕੈਤੀ ਦਾ ਵੀ ਕੋਈ ਰਿਜ਼ਲਟ ਨਹੀਂ ਆਇਆ।
ਜੱਗਾ ਜੀ, ਇੱਕ ਚੌਂਹਠ ਸਾਲਾਂ ਦੇ ਬਜ਼ੁਰਗ, ਉਹਦੀਆਂ ਵਾਲੀਆਂ ਵੀ ਖਿੱਚ ਲੈ ਗਏ ਇੱਕ ਮਹੱਲੇ 'ਚ।
ਇਸੇ ਮਹੱਲੇ ਚੋਂ?
ਕਦੋਂ ਦੀ ਗੱਲ ਹੈ?
ਕੱਲ ਦੀ ਗੱਲ।
ਪਰਸੋਂ ਦੀ ਗੱਲ ਹੈ ਜੀ ਇਹ।
ਇਹ ਪਰਸੋਂ ਦੀ ਗੱਲ ਹੈ।
ਹਾਂਜੀ ਹਾਂਜੀ, ਤੁਹਾਨੂੰ ਪਤਾ ਨਹੀਂ ਲੱਗਿਆ।
ਦੇਖੋ, ਮੈਨੂੰ ਪਤਾ ਨਹੀਂ ਲੱਗਿਆ, ਮੈਂ ਬਾਹਰ ਸੀਗਾ।
ਹਾਂ,
ਟਾਂਕੇ ਟੂੰਕੇ ਲੱਗੇ ਆ, ਉਹਨਾਂ ਦੇ ਬਾਰੇ ਕੀ ਕਹਿਣਾ
ਦੇਖੋ
ਬਹੁਤ ਬੁਰਾ ਹਾਲ ਹੋਇਆ ਜੀ ਉੱਥੇ।
ਚਾਹੁੰਦੇ ਹੋ ਤੁਸੀਂ?
ਦੇਖੋ ਉਹੀ ਕੀ ਕੀ ਕਰ ਰਹੀ ਹੈ ਸਰਕਾਰ, ਕੀ ਕਰ ਰਹੀ ਹੈ? ਮੈਂ ਐਮਐਲਏ ਨੂੰ, ਐਮਐਲਏ ਸਾਹਿਬ ਨੂੰ ਕਹਿਣਾ ਚਾਹੁੰਦਾ, ਥੋੜਾ ਇੱਥੇ ਧਿਆਨ ਦਿਓ, ਬਹੁਤ ਪੈਸੇ ਕਮਾ ਲਏ ਤੁਸੀਂ, ਠੀਕ ਹੈ ਗੱਲ ਨਹੀਂ, ਉਹ ਥੋੜਾ ਜਿਹਾ RAJPURA ਦੀ ਜਨਤਾ ਦਾ ਖਿਆਲ ਦਿਓ। ਤੇ ਬਾਕੀ ਦੋ ਹਜ਼ਾਰ ਸਤਾਈ ਨੇੜੇ ਹੈ, ਤੁਹਾਨੂੰ ਦਿਖਾਈ ਦੇਣਾ, ਹਮ ਲੋਕ ਸਭਾ ਦਾ ਤੁਹਾਨੂੰ ਦਿਖਾਈ ਦਿੱਤਾ ਹੈ। ਲਾਅ ਐਂਡ ਆਰਡਰ ਦੀ ਸਥਿਤੀ ਠੀਕ ਕਰੋ, ਨਹੀਂ ਤਾਂ ਇਹ ਅਗਰ ਤੁਸੀਂ ਜਲਦ ਤੋਂ ਜਲਦ, ਮੈਂ ਪਹਿਲਾਂ ਵੀ ਧਰਨਾ ਲਾਇਆ ਸੀਗਾ, ਅਗਰ ਤੁਸੀਂ ਜਲਦ ਤੋਂ ਜਲਦ ਚੋਰ ਨਹੀਂ ਫੜੇ ਤਾਂ ਅਸੀਂ ਟਾਹਲੀ ਵਾਲੇ ਚੌਕ ਤੇ ਜਾਂ ਇੱਥੇ ਸੜਕਾਂ ਜਾਮ ਕਰਾਂਗੇ, ਅਸੀਂ ਤੁਹਾਨੂੰ ਕਹਿ ਰਹੇ ਹਾਂ। ਤੇ ਜਲਦ ਤੋਂ ਜਲਦ ਇਹ ਚੋਰ ਫੜੋ ਤੇ ਜਿਹੜੇ ਆ ਸ਼ੀਸ਼ੇ ਹੋ ਗਏ, ਇੱਥੇ ਬਦਮਾਸ਼ੀ ਬੰਦ ਕਰਾਓ। ਰੋਜ਼ ਇੱਥੇ ਬਦਮਾਸ਼ੀ ਹੋ ਰਹੀ ਹੈ। ਤੁਸੀਂ ਥੋੜੇ ਦਿਨ ਪਹਿਲਾਂ ਹੀ ਇੱਥੇ ਇੱਕ ਬੱਚੇ ਨੂੰ ਅਹ ਉੱਥੇ ਕੁੱਟਿਆ ਇਹਨਾਂ ਨੇ, ਚਲੋ ਉਹਨਾਂ ਨੇ ਫੜ ਲਏ। ਕੀ ਹੋ ਰਿਹਾ RAJPURA 'ਚ? ਬਹੁਤ ਨਲਾਇਕੀ ਹੈ ਇਹ, ਇਹਦੇ ਉੱਤੇ ਖਿਆਲ ਕਰਨਾ ਚਾਹੀਦਾ ਹੈ। ਨਹੀਂ ਤਾਂ ਮੈਂ ਅਹ, ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦਾ ਵੀ ਅਸੀਂ ਅਗਰ ਤੁਸੀਂ ਇਹ ਚ- ਪੰਜ ਚਾਰ ਦਿਨਾਂ 'ਚ ਬੰਦੇ ਨਾ ਫੜੇ ਤਾਂ ਅਸੀਂ ਟਾਹਲੀ ਵਾਲੇ ਚੌਕ ਭਾਰਤੀ ਜਨਤਾ ਪਾਰਟੀ ਧਰਨਾ ਦਊਗੀ।
ਜੱਗਾ ਜੀ, ਇੰਨੀ ਕਾਨੂੰਨੀ ਵਿਵਸਥਾ ਦੀ ਹਾਲਤ ਖਰਾਬ ਹੈ RAJPURA ਦੀ, ਕੋਈ ਬੰਦਾ ਬਾਹਰ ਵੀ ਨਿਕਲ ਨਹੀਂ ਸਕਦਾ ਹੈਗਾ।
ਮੈਂ ਤਾਂ ਉਹੀ ਕਹਿ ਰਿਹਾ, ਬਾਹਰ ਮੈਂ ਕਹਿੰਦਾ ਜੀ ਲੋਕ ਤਾਂ ਇਹ ਕਹਿੰਦੇ ਵੀ ਅਸੀਂ RAJPURA ਸ਼ਹਿਰ ਛੱਡ ਕੇ ਕਈ ਹੋਰ ਸਟੇਟ 'ਚ ਜਾ ਕੇ ਰਹੀਏ।
ਹੁਣੇ ਤੁਹਾਡੇ ਮਹੱਲੇ 'ਚ ਮਾਤਾ ਜੀ ਕੇ ਖੜੇ, ਕਹਿੰਦੇ ਚਿ- ਚਿੱਟੇ ਦਿਨ ਬਾਰਾਂ ਵਜੇ ਸਾਡੀਆਂ ਜਿਹੜੀਆਂ ਵਾਲੀਆਂ ਖੋਹ ਅਹ ਖਿੱਚ ਕੇ ਲੈ ਗਏ, ਕੰਨਾਂ 'ਚ ਟਾਂਕੇ ਲੱਗੇ ਸਰ।
ਕੋਈ ਮੇਰੀ ਗੱਲ ਸੁਣੋ, ਜਦ ਇੱਕ ਐਮਐਲਏ ਮਹਿਕਮੇ ਠੇਕੇ ਤੇ ਦੇਣ ਲੱਗ ਜਾਣ, ਸਾਰੇ ਮਹਿਕਮੇ ਦੇ ਠੇਕੇ ਤੇ ਲੱਗਿਆ ਆ ਵੀ ਤੁਸੀਂ ਤਿੰਨ ਲੱਖ ਰੁਪਏ ਦੇ ਤੁਸੀਂ ਚੌਂਕੀ ਚਾਰ ਲੱਖ ਜਾਓ, ਤੁਸੀਂ ਚਾਰ ਲੱਖ ਰੁਪਏ ਦੇ ਐਸਐਚਓ ਲੱਗ ਜਾਓ, ਇਹ ਤਾਂ ਕੰਮ ਚੱਲ ਰਹੇ ਨੇ। ਕੀ ਹੋ ਰਿਹਾ RAJPURA 'ਚ? ਮੈਂ punjab police ਨੂੰ ਵੀ ਕਹਿਣਾ ਚਾਹੁੰਦਾ ਕਿ ਤੁਸੀਂ ਜਲਦ ਤੋਂ ਜਲਦ ਕਾਰਵਾਈ ਕਰੋ, ਨਹੀਂ ਤਾਂ ਅਸੀਂ ਧਰਨਾ ਦੇਵਾਂਗੇ। ਇਹ ਲਾਸਟ ਵਾਰਨਿੰਗ ਹੈ ਤੁਹਾਨੂੰ।
ਹੁਣ ਵੀ ਤਰੇ ਵਾਰੀ ਫੋਨ ਕਰ ਚੁੱਕੇ ਸੀ।
ਅ- ਅੱਛਾ, ਤਿੰਨ ਵਾਰੀ ਫੋਨ ਕਰਿਆ?
ਆਏ ਨਹੀਂ।
ਦਿਓ, ਮੇਰੀ ਗੱਲ ਕਰੋ ਮੈਂ।
ਹਾਂਜੀ ਸਰ, ਸਰ ਜੀ, ਹੁਣ ਜਿਹੜੀਆਂ ਗੱਡੀਆਂ ਦੀ ਇੱਥੇ ਭ- ਭੰਨ ਤੋੜ ਕੀਤੀ ਹੈ, ਕੀ ਕਾਰਵਾਈ ਕਰੂਗੀ police?
ਕੰਪਲੇਂਟ, ਮੈਂ ਆਇਆ ਮੌਕੇ ਤੇ, ਕੰਪਲੇਂਟ ਲੈ ਕੇ ਕਾਰਵਾਈ ਕਰ ਦਿੰਦੇ, ਜੋ ਬਣਦੀ ਹੈ ਕਾਰਵਾਈ ਕਰ।
ਇੱਕ ਮਹਿਲਾ ਦੇ ਕੰਨਾਂ ਦੀਆਂ ਵਾਲੀਆਂ ਵੀ ਇੱਥੇ ਖਿੱਚ ਕੇ ਲੈ ਗਏ।
ਜੋ ਵੀ ਹੈ ਉਹ ਕਾਰਵਾਈ ਜੋ ਵੀ ਹੋਏਗੀ ਨਾ, ਉਹ ਕਰ